ਤਲਵੰਡੀ ਸਾਬੋ ਟਰੈਕਟਰ ਮੰਡੀ 'ਚ ਵੱਡੇ ਵੱਡੇ ਟਰੈਕਟਰ ਆਏ ਆ ਮਿੱਤਰੋ, ਦਿਖਾਉਣ ਲੱਗੇ ਆ ਤੁਹਾਨੂੰ, ਨਾਲ ਮਾਲਕਾਂ ਦੇ ਨੰਬਰ ਦੇਵਾਂ। ਜੇ ਕਿਸੇ ਨੇ 4x4 2 wheel ਨਵੇਂ ਵਰਗੇ ਟਰੈਕਟਰ ਲੈਣੇ ਹੋਏ ਤਲਵੰਡੀ ਸਾਬੋ ਮੰਡੀ ਤੋਂ ਤਾਂ ਗੱਲ ਕਰ ਲਿਓ। ਟਾਂਡੀਆਂ ਸਾਹਿਬ, ਕੀ ਹਾਲ ਹੈ ਰੇਸ਼ਮ ਜੀ? ਠੀਕ ਠਾਕ ਭਰਾ, ਘਰ ਪਰਿਵਾਰ ਠੀਕ ਹੈ? ਹੁਕਮ ਕਰੋ ਜੀ। 655 ਅਰਜਨ 655 4 ਵੀਲ ਡਰਾਈਵ 'ਚ ਜਮਾਂ ਨਵਾਂ ਟਰੈਕਟਰ ਹੈ ਬਾਈ ਜੀ। CRD engine ਹੋਊਗਾ ਮੇਰੇ ਹਿਸਾਬ ਨਾਲ। PB 40 ਰਾਮਪੁਰੇ ਦਾ ਨੰਬਰ ਹੈ। 2023 ਮਾਡਲ ਹੈ। 10 ਲੱਖ ਤੇ 90 ਹਜ਼ਾਰ ਬਾਈ ਡਿਮਾਂਡ ਕਰਦਾ ਹੈਗਾ। ਟਰੈਕਟਰ ਦੇ ਵੇਟ ਬੂਟ ਸਾਰਾ ਕੁਝ ਨਾਲ ਲੱਗਿਆ ਹੋਇਆ ਹੈਗਾ। ਆਹ ਵੇਖੋ ਵੇਖੋ, CRD engine ਚ ਹੈ, ਕਾਰ ਵਰਗੇ ਹੀ ਹੈ। 4 ਵੀਲ ਡਰਾਈਵ ਚ 6 ਸਾਲਾਂ ਦੀ ਇਹਦੀ ਵਾਰੰਟੀ ਦਿੰਦੀ ਹੈ ਕੰਪਨੀ। ਸਟਿੱਕਰ ਸੁੱਕਰ ਸਾਰਾ ਕੁਝ ਨਾਲ ਲੱਗਿਆ ਹੋਇਆ। 23 ਮਾਡਲ, ਸਿਰਫ ਚੱਲੇ ਹੀ 4-500 ਘੰਟਾ ਹੋਊਗਾ ਟਰੈਕਟਰ। ਦਾ ਮਾਲਕ ਦਾ ਆਪਾਂ ਤੁਹਾਨੂੰ ਨੰਬਰ ਬੋਲ ਦਿਆਂਗੇ। ਜੇ ਕਿਸੇ ਵੀ ਭਰਾ ਨੂੰ ਇਹ ਟਰੈਕਟਰ ਚਾਹੀਦਾ ਹੋਵੇ ਤਾਂ ਸਿੱਧਾ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਆਪਣਾ WhatsApp number, video ਨੂੰ ਅਖੀਰ ਤੱਕ ਦੇਖਿਓ ਤੇ WhatsApp number note ਕਰ ਲਓ। ਜੇ ਕਿਸੇ ਨੇ ਵੀ, ਕੋਈ ਵੀ ਭਰਾ ਨੇ ਕਿਸੇ ਚੀਜ਼ ਦੀ ਕੋਈ ਵੇਚਣੀ ਹੈ ਜਾਂ ਕੋਈ ਮਸ਼ੀਨਰੀ ਲੈਣੀ ਹੈ ਤਾਂ ਆਪਣੇ ਨਾਲ WhatsApp number ਤੇ ਫੋਟੋਆਂ ਪਾ ਦਿਓ। ਆਪਣਾ WhatsApp number ਹੈਗਾ 9465362000। ਇਸ ਨੰਬਰ ਤੇ ਤੁਸੀਂ ਫੋਟੋਆਂ ਪਾ ਸਕਦੇ ਹੋ ਚੀਜ਼ ਵੇਚਣ ਲੈਣ ਸੰਬੰਧੀ। ਤੁਹਾਨੂੰ ਸਿੱਧਾ ਬਿਨਾਂ ਕਮਿਸ਼ਨ ਤੋਂ ਆਪਾਂ ਮਾਲਕ ਨਾਲ ਮਿਲਾਵਾਂਗੇ ਤੇ ਤੁਸੀਂ ਸਿੱਧਾ ਸੰਪਰਕ ਕਰਕੇ ਚੀਜ਼ ਜੇ ਕਿਸੇ ਨੇ ਵੇਚਣੀ ਹੈ ਤਾਂ ਚੀਜ਼ ਵੇਚ ਦਿਓ, ਜੇ ਕਿਸੇ ਨੇ ਖਰੀਦਣੀ ਹੈ ਖਰੀਦ ਸਕਦੇ ਹੋ। ਅੱਗੇ ਆ ਜਾਂਦਾ ਬਾਈ ਕੋਲੇ 6500, ਇਹਦਾ ਮਾਲਕ ਨਾਲ ਆਪਾਂ ਗੱਲ ਕਰਾਵਾਂਗੇ। 6500 ਹੈ ਜੀ, ਹਾਲੈਂਡ 6500, 2010 ਮਾਡਲ ਹੈ। 3 ਲੱਖ ਤੇ 25 ਹਜ਼ਾਰ ਬਾਈ ਮੁੱਲ ਕਰਦਾ ਇਹਦਾ, ਇਸ ਟਰੈਕਟਰ ਦਾ। ਬਾਈ ਕੋਲੇ ਹੈਗਾ ਜੀ 555 ਅਰਜਨ, ਨਵੇਂ ਨਵੇਂ ਟਰੈਕਟਰ ਹੁੰਦੇ ਆ। ਬਾਈ ਜਗਸੀਰ ਆ ਕੁੱਤੀ ਵਾਲਾ, ਉਹਨਾਂ ਦਾ ਟਰੈਕਟਰ ਹੈ। 17 ਮਾਡਲ ਹੈ, 4 ਲੱਖ ਤੇ 65,000 ਰੁਪਈਆ ਮੁੱਲ ਕਰਦੇ ਆ। ਬਠਿੰਡਾ ਨੰਬਰ ਹੈ। 555 ਜਮਾਂ ਨਵਾਂ ਟਰੈਕਟਰ ਹੈ ਜੀ। ਅੱਜ ਮੀਂਹ ਪੈ ਗਿਆ ਜਿਹੜੇ ਜਿਹੜੇ ਏਰੀਆ 'ਚ ਭਾਈ, ਮੀਂਹ ਮੂੰਹ ਕਿੰਨਾ ਕੁ ਪਿਆ ਹੈਗਾ, ਆਪਦਾ ਏਰੀਆ ਦਾ ਮੀਂਹ ਵੀ ਦੱਸਿਓ ਵੀਰੇ। 555 DI 17 model ਹੈ, 4 ਲੱਖ ਤੇ 65,000 ਰੁਪਏ ਡਿਮਾਂਡ ਕਰਦੇ। ਕਨੋਪੀ ਕਨੋਪੀ ਲੱਗੀ ਹੈ, ਡੈਕ ਡੁੱਕ ਲੱਗਿਆ ਹੋਇਆ। ਬਾਈ ਦਾ ਆਪਾਂ ਫੋਨ ਨੰਬਰ ਤੁਹਾਨੂੰ ਦੇਣ ਲੱਗੇ ਆਂਗੇ। ਨਵੇਂ ਟਾਇਰ ਨੇ। ਬਾਈ ਆਈਂ ਮਾੜਾ ਨੇੜੇ। ਠੀਕ ਹੈ ਜੀ, ਟਰੈਕਟਰ ਦੇਖ ਲਓ ਚੰਗੀ ਤਰ੍ਹਾਂ। ਕੀ ਹਾਲ ਹੈ ਭਰਾ?
ਵਧੀਆ ਵਧੀਆ, ਤੁਸੀਂ
ਬੋਲਿਓ ਥੋੜਾ, ਫੋਨ ਨੰਬਰ ਦਿਓ।
95920।
95920।
96144।
96144। ਦੁਬਾਰਾ ਬੋਲ ਦਿਓ।
95920।
95920।
96144।
96144। ਕੀ ਨਾਮ ਬਾਈ ਦਾ?
ਜਗਸੀਰ।
ਜਗਸੀਰ ਸਿੰਘ, ਪਿੰਡ ਕੁੱਤੀਵਾਲ।
ਹਾਂਜੀ।
ਬਾਈ ਦੇ ਟਰੈਕਟਰ ਆ ਭਰਾਵੋ, ਜੇ ਕਿ ਇਹਨਾਂ ਟਰੈਕਟਰਾਂ ਤੇ ਬਾਈ ਜੀ ਸਾਰਿਆਂ ਤੇ ਮੇਰੇ ਹਿਸਾਬ ਨਾਲ 80% ਲੋਨ ਹੋ ਜਾਊਗਾ। ਇਸ ਟਰੈਕਟਰ ਦਾ ਹੋ ਸਕਦਾ 90% ਹੀ ਹੋ ਜਾਏ, ਨਹੀਂ ਜਿਹੜੇ ਪੁਰਾਣੇ ਟਰੈਕਟਰ ਹੁੰਦੇ ਆ ਨਾ, ਜਿਨ੍ਹਾਂ ਦੀ ਪਾਸਿੰਗ ਪਈ ਆ, ਜਿੰਨੇ ਦਾ ਤੁਸੀਂ ਸੌਦਾ ਹੈਗਾ ਉਹਦੇ ਮੁੱਲ ਪਾ ਕੇ 80% ਲੋਨ ਹੋ ਜਾਂਦਾ। ਜਿਵੇਂ 555 ਹੋਇਆ, ਅਰਜਨ ਹੋਇਆ, ਇਹਨਾਂ ਟਰੈਕਟਰਾਂ ਤੇ ਸਾਰਿਆਂ ਤੇ ਜਿਨ੍ਹਾਂ ਦੀ ਪਾਸਿੰਗ ਵਾਲੇ ਉੱਚੇ ਮਾਡਲ ਟਰੈਕਟਰ ਹੈਗੇ, 80% ਲੋਨ ਹੋ ਜਾਂਦਾ। ਅੱਗੇ ਨੀਵੇਂ ਮਾਡਲ ਟਰੈਕਟਰ ਦਿਖਾਉਣ ਲੱਗੇ ਆਪਾਂ ਤੁਹਾਨੂੰ। ਜਿਵੇਂ ਆਹ ਟਰੈਕਟਰ ਦੇ ਮੁੱਲ ਨਹੀਂ ਲਿਖਿਆ, ਪਤਾ ਨਹੀਂ ਵਿਕਾਊ ਨਹੀਂ। ਅੱਗੇ ਜਿਵੇਂ ਆਹ ਤੇ ਅੱਗੇ ਆ ਗਿਆ 733, ਇਹ ਵੀ ਇਹਨਾਂ ਦਾ ਟਰੈਕਟਰ ਹੀ ਆ, 733 ਹੈਗਾ। ਤਿੰਨ ਸਿਲੰਡਰ 'ਚ ਜਿਹੜਾ 735 ਤੋਂ ਛੋਟਾ ਹੈ ਕੱਢਿਆ ਸੀਗਾ, 724 ਤੋਂ ਉੱਤੇ ਜਿਹੜਾ ਤਿੰਨ ਸਿਲੰਡਰ ਟਰੈਕਟਰ ਹੈ, 2023 ਮਾਡਲ ਹੈ, 4 ਲੱਖ ਤੇ 40 ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈ। ਬਰਾੜ ਸਾਹਿਬ, ਵੀਡੀਓ ਨੂੰ ਨਾਲ ਦੀ ਨਾਲ ਚੱਲਦੀ ਚੱਲਦੀ ਨੂੰ ਅੱਗੇ ਆ ਦੇਖੋ, ਸੀਲਾਂ ਸੂਲਾਂ ਉਵੇਂ ਜਿਵੇਂ ਪਈਆਂ। 23 ਮਾਡਲ ਟਰੈਕਟਰ ਹੈ ਸਾਰਾ, 1000 ਘੰਟਾ ਚੱਲਿਆ।
1000 ਘੰਟੇ ਚੱਲਿਆ ਟਰੈਕਟਰ, 23 ਮਾਡਲ ਟਰੈਕਟਰ ਹੈ, ਜਮਾਂ ਨਵਾਂ ਟਰੈਕਟਰ ਹੈਗਾ ਜਮਾਂ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਸੰਪਰਕ ਕਰ ਲਿਓ। ਧੰਨਵਾਦ ਆ ਭਰਾ। ਠੀਕ ਹੈ ਬਾਈ ਜੀ, ਜਿਹੜੇ ਜਿਹੜੇ ਵੀਰ ਜੁੜੇ ਆ ਨਾ, ਸਾਰੇ ਭਰਾ ਬਣ ਕੇ ਵੀਡੀਓ ਨਾਲ ਦੀ ਨਾਲ ਸ਼ੇਅਰ ਕਰੀ ਚੱਲਿਓ। ਤੁਹਾਨੂੰ ਅੱਜ ਨਵੇਂ ਨਵੇਂ ਟਰੈਕਟਰ ਦਿਖਾਵਾਂਗੇ। 733,000 ਘੰਟਾ ਚੱਲਿਆ, 4,40,000 ਰੁਪਏ ਬਾਈ ਹੁਣੀ ਡਿਮਾਂਡ ਕਰਦੇ ਨੇ। ਮੇਰੇ ਹਿਸਾਬ ਨਾਲ 4 ਲੱਖ ਦਾ ਸੌਦਾ ਹੋ ਜਾਊਗਾ। ਬਾਕੀ ਇਹਨਾਂ ਨਾਲ ਗੱਲ ਕਰ ਲਿਓ ਤੇ ਇਹਦੇ ਨਾਲ 4 ਲੱਖ ਦੇ ਲਗਭਗ ਇਹ ਤੇ ਟਰੈਕਟਰ ਤੇ ਲੋਨ ਹੋ ਜਾਊਗਾ ਜੇ ਕਿਸੇ ਭਰਾ ਨੇ ਲੈਣਾ ਹੋਵੇ। ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਬਾਈ ਜੀ, 733 ਹੈਗਾ ਭਰਾ, ਸੌਰੀ USA ਤੋਂ ਬੂਟਾ ਢਿੱਲੋਂ ਜੀ, ਧੰਨਵਾਦ ਆ ਵੀਰੇ। ਵਾਹ, ਫੋਰਨ ਕੰਟਰੀਆਂ ਵਾਲੇ ਜੁੜ ਰਹੇ ਆ ਸਾਡੇ ਨਾਲ ਭਰਾਓ, ਸਾਨੂੰ ਮਾਣ ਵਾਲੀ ਗੱਲ ਆ ਤੁਹਾਡੇ ਤੇ। ਧੰਨਵਾਦ ਆ, ਜਿਉਂਦੇ ਰਹੋ ਵੀਰੇ, ਮਿਹਰਬਾਨੀ, ਸ਼ੁਕਰੀਆ। ਜਿਹੜੇ ਜਿਹੜੇ ਭਰਾ ਜੁੜੇ ਆ, ਵੀਡੀਓ ਨੂੰ ਸ਼ੇਅਰ ਕਰੀ ਚੱਲਿਓ। 733 ਆ ਬਾਈ ਜੀ, 4 ਲੱਖ ਦੇ ਲਗਭਗ ਲੋਨ ਹੋ ਜੂ। ਪੰਜਾਬ ਨੰਬਰ ਹੈ, ਬਠਿੰਡੇ ਦੇ ਨੰਬਰ ਹੈ ਟਰੈਕਟਰ ਦਾ ਮੇਰੇ ਹਿਸਾਬ ਨਾਲ। 4,40,000 ਡਿਮਾਂਡ ਆ। ਬਾਈ ਦਾ ਫੋਨ ਨੰਬਰ ਦੇਵਾਂਗੇ ਤੁਹਾਨੂੰ, ਇਹ ਵੀ ਜਗਸੀਰ ਨਾਲ ਹੀ ਗੱਲ ਕਰ ਲਿਓ ਸੱਚ। ਤੇ ਅੱਗੇ ਹੈਗਾ 750, 750 ਹੈਗਾਗਾ 2012 ਮਾਡਲ, 3,95,000 ਰੇਟ ਹੈ, ਬਠਿੰਡਾ ਨੰਬਰ ਹੈ। ਇਹ ਸ਼ਾਇਦ ਬੂਟੇ ਦੇ ਟਰੈਕਟਰ ਹੈਗਾ ਪੁੱਚੋ ਵਾਲੇ ਦਾ। ਫੋਨ ਨੰਬਰ ਤੁਹਾਨੂੰ ਦੇਵਾਂਗੇ। ਟਰੈਕਟਰ ਦੇਖ ਲਓ ਚੰਗੀ ਤਰ੍ਹਾਂ ਜੀ, ਟਰੈਕਟਰ ਦੇਖ ਲਓ ਚੰਗੀ ਤਰ੍ਹਾਂ, 12 ਮਾਡਲ ਟਰੈਕਟਰ ਵੀਰੇ, ਟਰੈਕਟਰ ਠੀਕ ਹੈ। ਠੀਕ ਹੈ ਜੀ। ਅੱਗੇ ਇੱਕ ਹੈਗਾ ਇਹਦੇ ਕੋਲ ਵਰਲਡ ਟਰੈਕ, ਮਾਨਸਾ ਨੰਬਰ ਵਰਲਡ ਟਰੈਕ ਹੈ ਬਾਈ ਜੀ। ਕਨੋਪੀ ਕਨੋਪੀ ਲੱਗੀ ਹੋਈ ਹੈ ਉੱਤੇ ਟਰੈਕਟਰ ਦੇ। ਟਰੈਕਟਰ ਦੇਖ ਲਓ, ਵਰਲਡ ਟਰੈਕ 60, ਵਰਲਡ ਟਰੈਕ 60 ਟਰੈਕਟਰ ਹੈ, ਚੰਗੀ ਤਰ੍ਹਾਂ ਦੇਖ ਲਓ। PB 31 Mansa ਦਾ ਨੰਬਰ ਹੈ, 14 ਮਾਡਲ ਹੈ, 4,45,000 ਰੁਪਇਆ ਟਰੈਕਟਰ ਦਾ ਰੇਟ ਹੈ, 14 ਮਾਡਲ ਟਰੈਕਟਰ ਦਾ। ਅੱਧੇ ਕੁ ਟਾਇਰ ਨੇ ਟਰੈਕਟਰ ਦੇ। ਟਰੈਕਟਰ ਦੇਖ ਲਓ ਜੀ ਚੰਗੀ ਤਰ੍ਹਾਂ। ਆਹ ਦੇਖੋ, ਡਬਲ ਡਿਸਟ੍ਰੀਬਿਊਟਰ ਟਰੈਕਟਰ ਹੈ। ਠੀਕ ਹੈ ਜੀ, ਪਤਾ ਨਹੀਂ ਕੀ ਮਸਲਾ ਹੋਇਆ, ਕਿਚ ਕਿਚ ਹੋਈ ਜਾਂਦੇ ਇਹਨਾਂ ਦੀ ਗੱਲ। ਚਲੋ, ਨੰਬਰ ਬੋਲੀ।
97802 ਜੀ 77504 ਜੀ।
97802 77504, ਠੀਕ ਹੈ। ਇਕੱਠਿਆਂ ਦਾ ਸੌਦਾ ਹੋ ਗਿਆ?
ਨਹੀਂ, ਇਹ ਅੱਡ ਦਿੱਤਾ ਜੀ, ਇਹ ਅੱਡ ਦਿੱਤਾ।
ਚਲੋ ਵਧਾਈਆਂ ਤੈਨੂੰ ਫਿਰ ਤਾਂ। ਤੂੰ ਤੋਰਦਾ ਕਿਉਂ ਨਹੀਂ ਆਇਆ? ਰੌਲਾ ਪਾਈ ਜਾਂਦਾ।
ਨਹੀਂ, ਉਹ ਬਿਆਨਾ ਭਰਾਈ ਜਾਂਦੇ ਸੀ ਬਾਈ।
ਨਾ, ਰੌਲਾ ਤਾਂ ਬੜਾ ਪਾਈ ਜਾਂਦਾ।
ਨਹੀਂ ਨਹੀਂ।
ਕਿ ਕਮਿਸ਼ਨ ਦੇਣ ਤੋਂ ਭੱਜਦਾ ਬਾਈ ਇਹ? ਕਿ ਕਮਿਸ਼ਨ ਦੇਣ ਤੋਂ ਭੱਜਦਾ?
ਨਹੀਂ ਨਹੀਂ, ਲੋਨ ਵਾਲਿਆਂ ਨੂੰ ਦਿੱਤੇ ਟਰੈਕਟਰ ਦੋਨੇ, ਉਹ ਗੱਲ ਕਰਦੇ।
ਠੀਕ, ਚਲੋ ਅੱਗੇ ਹੈਗਾ ਬਾਈ ਜੀ 6049, ਪ੍ਰੀਤ 6049, ਪ੍ਰੀਤ 6049, 2021 ਮਾਡਲ ਟਰੈਕਟਰ ਹੈ, 4,65,000 ਟਰੈਕਟਰ ਦਾ ਰੇਟ ਹੈ 21 ਮਾਡਲ ਦਾ। ਇਹ ਵੀ ਬਾਈ ਜਗਸੀਰ ਵਰਗਿਆਂ ਨਾਲ ਹੀ ਗੱਲ ਕਰ ਲਿਓ ਭਰਾਵੋ, 2 ਸਪੀਡ ਟਰੈਕਟਰ ਹੈ। ਅੱਗੇ ਹੈਗਾ ਬਾਈ ਜੀ 734, 734 2023 ਮਾਡਲ ਹੈ, 4,70,000 ਰੁਪਇਆ ਟਰੈਕਟਰ ਦਾ ਰੇਟ ਹੈ। ਇਹ ਵੀ ਇਹਨਾਂ ਦੇ ਹੀ ਹੈ ਜਗਸੀਰ ਕਾ ਬਾਈ। ਤੁਹਾਨੂੰ ਜਿਹੜਾ ਫੋਨ ਨੰਬਰ ਬੋਲਿਆ ਸੀ ਬਾਈ, ਉਸ ਨੰਬਰ ਤੇ ਬਾਈ ਵਾਲਿਆਂ ਬਾਈ ਨਾਲ ਗੱਲ ਕਰ ਲਿਓ। 3 ਸਿਲੰਡਰ ਟਰੈਕਟਰ 734 ਬਾਈ ਜੀ। ਵਿੱਚ ਦੀ ਜਦੋਂ ਕੱਟਿਆ ਜਾਂਦਾ ਨਾ ਲਾਈਵ, ਵਿੱਚ ਫੋਨ ਆ ਗਿਆ ਸੀ ਭਰਾਵੋ, ਮਾਫੀ ਮੰਗਦੇ ਆ ਇਸ ਕਰਕੇ। ਟਰੈਕਟਰ ਦੇਖ ਲਓ ਜੀ, ਪੂਰਾ ਘੈਂਟ ਟਰੈਕਟਰ ਹੈਗਾ, 734, ਤਿੰਨ ਸਿਲੰਡਰ ਟਰੈਕਟਰ ਹੈ। ਅੱਗੇ ਹੈਗਾ ਫਾਰਮ ਟਰੈਕ 60, ਫਾਰਮ ਟਰੈਕ 60, 2005 model ਹੈ, 2 ਲੱਖ ਤੇ 20,000 ਰੁਪਏ ਟਰੈਕਟਰ ਦਾ ਰੇਟ ਹੈ ਜੀ। ਫਾਰਮ 60 ਦਾ 2005 ਮਾਡਲ ਹੈ, 2 ਲੱਖ 20,000 ਟਰੈਕਟਰ ਦਾ ਰੇਟ ਹੈ। ਠੀਕ ਹੈ ਜੀ। ਵੀਡੀਓ ਨੂੰ ਚਲਦੀ ਚਲਦੀ ਨੂੰ ਵੀਰ ਬਣ ਕੇ ਸ਼ੇਅਰ ਕਰੀ ਚੱਲਿਓ ਤੇ ਜੇ ਕੋਈ ਗੱਲਬਾਤ ਜਾਣਕਾਰੀ ਲੈਣੀ ਹੋਵੇ ਤਾਂ ਆਪਣਾ WhatsApp number note ਕਰ ਲਓ, 9465362000, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਅੱਗੇ 735, 735 ਦੀ ਮਾੜੀ ਮੋਟੀ ਤਿਆਰੀ ਜੀ ਹੈਗੀ ਹੈ ਕਿ 2000 ਤੇ 7 ਮਾਡਲ ਹੈ ਬਾਈ ਜੀ, 2,25,000 ਰੇਟ ਹੈ। 735 ਚਾਹੀਦਾ ਹੋਇਆ ਤਾਂ ਇਸ ਨੰਬਰ ਤੇ ਸੰਪਰਕ ਕਰ ਲਿਓ ਤੁਸੀਂ, ਆਪਾਂ ਬਾਈ ਹੋਰਾਂ ਦਾ ਨੰਬਰ ਲੈ ਕੇ ਦੇਵਾਂ ਤੁਹਾਨੂੰ। ਅੱਗੇ ਹੈਗਾ 2000 ਮਾਡਲ 3630 ਨੀਲਾ, 3 ਲੱਖ ਤੇ 10,000 ਡਿਮਾਂਡ ਹੈ ਜੀ ਟਰੈਕਟਰ ਦੀ। ਬਾਈ ਕਾਹਨੂੰ। ਠੀਕ ਹੈ ਬਾਈ ਜੀ, 3630 2000 ਮਾਡਲ ਹੈ, 3 ਲੱਖ ਤੇ 10,000 ਰੇਟ ਹੈ, 45 ਕੁ ਪੈਸੇ ਟਰੈਕਟਰ ਦੇ ਟਾਇਰ ਹੈ। ਅੱਗੇ ਬਾਈ ਕੋਲੇ ਹੈਗਾ ਪਲੱਸ ਵਾਲਾ 3630, ਪਲੱਸ ਵਾਲਾ 3630 ਆ। ਬਾਈ ਦਾ ਫੋਨ ਨੰਬਰ ਤੁਹਾਨੂੰ ਦਿੰਦੇ ਆ ਭਰਾਵੋ। ਆ ਬੜਾ ਵਧੀਆ ਲਾਇਆ ਹੋਇਆ ਪਲੇਟ ਹਨਾ, ਵੱਡਾ ਪਲੇਟਫਾਰਮ ਲੱਗਿਆ ਹੋਇਆ। ਠੀਕ ਹੈ। ਕਿਹੜਾ ਮਾਡਲ ਹੈ ਬਾਈ ਇਹ? ਫੁੱਲ ਟੌਪ ਮਾਡਲ ਹੈ, 3 ਸਪੀਡ ਟਰੈਕਟਰ ਹੈ, 2014 ਮਾਡਲ ਹੈ। ਨਹੀਂ, ਅੱਛਾ, ਟਰਬੋ ਵਾਲਾ ਟਰੈਕਟਰ ਹੈ, 14 ਮਾਡਲ ਟਰੈਕਟਰ ਹੈ, 5 ਲੱਖ ਤੇ 15,000 ਰੁਪਇਆ ਰੇਟ ਹੈ। ਟਰਬੋ ਵਾਲਾ ਟਰੈਕਟਰ ਹੈ, ਮਗਰਲੇ ਟਾਇਰ ਜਮਾ ਨਵੇਂ ਆ। ਬਾਈ ਦਾ ਫੋਨ ਨੰਬਰ ਦਿੰਨੇ ਆ। ਬਾਈ, ਤੇਰਾ ਨਾਂ ਤੇ ਫੋਨ ਨੰਬਰ ਦੱਸੀ।
ਨਿਰਮਲ ਨਾਂ ਜੀ, ਬੋਦਾ ਪਿੰਡ ਹੈ ਮੁਕਤਸਰ ਸਾਹਿਬ ਕੋਲੇ। 62802 54414।
ਉੱਚੀ ਬੋਲ ਮਾੜਾ ਜਿਹਾ।
62802 54414 ਆਪਣਾ ਫੋਨ ਨੰਬਰ ਹੈ ਜੀ। ਆਪਣੇ ਕੋਲੇ ਨਿਊ ਹਾਲੈਂਡ ਤੇ ਸਵਰਾਜ ਟਰੈਕਟਰ ਹੈਗੇ ਆ ਜੀ।
ਅੱਛਾ ਅੱਛਾ, ਕਿੰਨੇ ਕੁ ਟਰੈਕਟਰ ਆ ਬਾਈ?
ਨਿਊ ਹਾਲੈਂਡ ਇੱਕ 2000 ਮਾਡਲ ਹੈ ਜੀ, ਬਹੁਤ ਸੋਹਣਾ ਚੰਗਾ ਟਰੈਕਟਰ ਹੈ ਜੀ।
ਆਹ ਸਾਹਮਣੇ ਖੜਾ।
ਇੱਕ 10 ਮਾਡਲ ਹੈ ਨਿਊ ਹਾਲੈਂਡ, ਬਹੁਤ ਚੰਗਾ, ਉਹ ਵੀ ਨਵੇਂ ਟਾਇਰ ਹੈ ਜੀ, ਪੰਜਾਬ ਨੰਬਰ ਹੈ। ਇੱਕ 14 ਮਾਡਲ ਹੈ, ਇਹ ਵਾਲਾ ਵੱਡਾ ਪਲੇਟਫਾਰਮ ਹੈ, ਟਰਬੋ ਲੱਗਿਆ ਹੋਇਆ ਹੈ।
ਠੀਕ ਹੈ।
ਇੱਕ 855 ਜੀ ਆਪਣੇ ਕੋਲੇ, 2008 ਮਾਡਲ, ਨਵੇਂ ਟਾਇਰ ਉਹਦੇ ਜੀ।
ਅੱਛਾ।
ਪੰਜਾਬ ਨੰਬਰ ਦਾ।
ਇੱਥੇ ਖੜਿਆ ਕਿ ਪਿੰਡ ਖੜਿਆ ਉਹ?
855 ਉਹ ਸਾਹਮਣੇ ਖੜਾ ਹੋਇਆ ਜੀ।
ਅੱਛਾ ਅੱਛਾ, ਟਰੈਕਟਰ ਦਿਖਾ ਦਿੰਦੇ ਹਾਂ। ਤੇਰਾ ਫੋਨ ਨੰਬਰ ਲਾਸਟ ਤੇ ਬੋਲ ਦੇ।
62802 54414 ਜੀ।
62802 54414 ਬਾਈ ਦਾ ਫੋਨ ਨੰਬਰ ਹੈ।
54414।
ਆਹ ਕੀ ਵੇਚਣਾ ਇਹ? ਠੀਕ ਹੈ ਬਾਈ, ਧੰਨਵਾਦ ਭਰਾ। ਤੇ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰੀ ਚੱਲੋ, ਤੁਹਾਨੂੰ ਬਾਈ ਦੇ ਟਰੈਕਟਰ ਦਿਖਾਉਣੇ ਆ। 855 8 ਮਾਡਲ ਉਧਰ ਖੜਾ ਹੈਗਾ, ਸਾਹਮਣੇ ਦਿਖਾਉਣੇ। 855 8 ਮਾਡਲ ਬਾਈ ਦਾ ਆਹ ਖੜਾ, ਦੇਖ ਲਓ ਭਰਾਵੋ। 855 2008 ਮਾਡਲ ਹੈ ਜਿਹੜਾ ਬਾਈ ਦਾ, 3,25,000 ਰੁਪਇਆ ਡਿਮਾਂਡ ਕਰਦਾ ਬਾਈ, 3,25,000 ਡਿਮਾਂਡ ਕਰਦਾ। ਆਹ ਟਰੈਕਟਰ ਲੈਣਾ ਹੋਇਆ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਲਓ, ਨਿਰਮਲ ਨਾਲ। ਅੱਗੇ ਆ ਗਿਆ ਆਇਸ਼ਰ, ਆਇਸ਼ਰ ਹੈ ਬਾਈ ਦਾ, ਤੁਹਾਨੂੰ ਮਾਲਕ ਦਾ ਨੰਬਰ ਵੀ ਦੇਵਾਂਗੇ ਭਰਾਵੋ। 2001 ਮਾਡਲ ਟਰੈਕਟਰ ਆ, ਸਾਰਾ ਓਰੀਜਨਲ ਹੈ, ਬਠਿੰਡਾ ਨੰਬਰ ਹੈ, ਨਵੇਂ ਵਰਗੇ ਟਾਇਰ ਪਏ ਨੇ। ਟਰੈਕਟਰ ਪੂਰਾ ਫੁੱਲ ਸਾਫ ਸੁਥਰਾ ਟਰੈਕਟਰ ਆ, ਰੰਗ ਰੂਪ ਦਾ, ਠੀਕ ਹੈ, ਪੂਰਾ ਸੋਹਣਾ ਟਰੈਕਟਰ ਆ ਬਾਈ। ਕਿੱਥੇ ਮੁੱਲ ਲੱਗਣਾ? 1,65,000 ਟਰੈਕਟਰ ਦਾ ਰੇਟ ਹੈਗਾ। ਕਿਵੇਂ ਰਾਜੇ? ਹੈ 9 ਤੋਂ 5 ਵਾਲਾ ਟਾਈਮ ਹੈ ਭਰਾਵੋ, ਹਜੇ ਤਾਂ ਟਾਈਮ ਤਾਂ 4:45 ਹੋ ਗਏ, 4:40 ਹੋਇਆ, ਅਜੇ 20 ਮਿੰਟ ਆਪਾਂ ਰਾਜੇ ਨਾਲ ਗੱਲ ਕਰ ਸਕਦੇ ਆਂ।
ਹੈ
6 ਵਜੇ ਤੋਂ ਬਾਅਦ ਨਹੀਂ ਕਰਨੀ।
ਕਿੰਨੇ ਵਜੇ ਤੋਂ ਬਾਈ?
6 ਵਜੇ ਤੋਂ ਬਾਅਦ ਨਹੀਂ ਗੱਲ।
ਅੱਛਾ ਅੱਛਾ, ਲੈ ਲੈ, ਭੈੜਾ ਤਾਂ ਕਿਉਂ ਲੱਗਦਾ?
ਬੰਦਾ ਮੁੜ ਕੇ
ਕਿੰਨੇ ਵਜੇ ਫਿਰ ਪੈਗ ਨਾ ਲਾਇਆ ਕਰ ਸਿਆ।
ਕਿਉਂ ਲਾਇਆ ਕਰ?
ਹਾਂ, ਚੱਲ ਫੋਨ ਨੰਬਰ ਬੋਲ ਦੇ ਫਿਰ। ਆ ਕਿੰਨੇ ਦਾ ਟਰੈਕਟਰ ਦੇਣਾ ਹੈ?
ਇਹ ਦੇਣਾ 155।
150। ਤੇਰਾ ਫੋਨ ਨੰਬਰ ਬੋਲ।
94638।
94638।
71032।
71032। ਇਹ ਹੈ ਰਾਜਾ ਬਰਾੜ ਦੇ ਆਉਣ ਵਾਲਾ। ਵੇਚ ਦੇਂਗਾ ਨਾ ਟਰੈਕਟਰ? ਦੇ ਦੇਂਗਾ 1.5 ਲੱਖ ਦਾ ਇਹ?
ਰੇਟ ਤਾਂ ਲੱਗੀ ਜਾਂਦਾ।
ਅੱਛਾ, ਫਿਰ ਮੁੱਕਰ ਨਾ ਜਾਈ।
ਦੇ ਦਿਆਂਗੇ।
ਤੇਰਾ ਫੋਨ ਨੰਬਰ ਦੁਬਾਰੇ ਬੋਲ ਦੇ।
94638।
94638।
71032।
71032, ਰਾਜਾ ਬਰਾੜ, ਪਿੰਡ ਦਿਉਣ, ਜ਼ਿਲ੍ਹਾ ਬਠਿੰਡਾ। ਠੀਕ ਹੈ ਜੀ, ਇਹਦੇ ਨਾਲ ਸੰਪਰਕ ਕਰ ਲਓ ਭਾਈ ਜੇ ਆਹ ਆਇਸ਼ਰ ਲੈਣਾ ਹੋਇਆ ਤਾਂ। ਹੋਰ ਕਿਹੜੇ ਕਿਹੜੇ ਟਰੈਕਟਰ ਤੇਰੇ ਕੋਲ? ਇੱਕ ਆਹ 4710, 2016 ਮਾਡਲ ਹੈ, 3,35,000 ਡਿਮਾਂਡ ਹੈ। ਨੰਬਰ ਕਿੱਥੋਂ ਦਾ ਇਹਦਾ?
ਇਹਦਾ ਪੰਜਾਬ।
ਪੰਜਾਬ ਨੰਬਰ ਹੈ। ਇਹ ਕਿੰਨੇ ਦਾ ਦੇਣਾ?
ਲੁਧਿਆਣੇ ਦਾ।
ਨੰਬਰ ਕਿੰਨੇ ਦਾ ਦੇਣਾ, ਟਰੈਕਟਰ ਕਿੰਨੇ ਦਾ ਦੇਣਾ ਹੈ?
ਇਹ 3 ਲੱਖ ਦਾ।
3 ਲੱਖ ਦਾ, 16 ਮਾਡਲ, ਪਾਵਰ ਸਟੀਅਰਿੰਗ ਹੈ, ਨਵੇਂ ਟਾਇਰ ਹੈ 14 9 28 ਦੇ। ਹਾਂ, 14 9 28 MRF ਦੇ ਟਾਇਰ ਨੇ। ਪੂਰਾ ਸੋਹਣਾ ਟਰੈਕਟਰ ਹੈਗਾ, ਕਨੋਪੀ ਕਨੂਪੀ ਲੱਗੀ ਹੋਈ ਹੈ, ਮਰਾੜਾ ਮਰੂੜਾਂ ਦੀ ਹਾਲਤ ਬਹੁਤ ਨਵੀਂ ਹੈ ਟਰੈਕਟਰ। ਜਿਹਨੇ ਸੋਨਾਲੀਕਾ ਲੈਣਾ ਯਾਰ 35 ਵਾਲਾ, ਉਹਦੇ ਨਾਲ ਤਾਂ ਚੰਗਾ ਹੀ ਆ। ਸਾਈਡ ਗੇਅਰ ਹੈ। 3,35,000 ਰੁਪਏ ਡਿਮਾਂਡ ਕਰਦੇ ਆ। ਕਿੰਨੇ ਦੇਣਾ ਇਹ?
3 ਲੱਖ ਦਾ ਦੇ।
3 ਲੱਖ ਦਾ ਟਰੈਕਟਰ ਦੇ ਦਾਂਗੇ ਬਾਈ ਕਹਿੰਦਾ। ਠੀਕ ਹੈ। ਅੱਗੇ ਹੈਗਾਗਾ ਮੈਸੀ, ਮੈਸੀ 241, ਮੈਸੀ 241 ਹੈਗਾ, ਪੰਜਾਬ ਨੰਬਰ ਹੈ, 2002 ਮਾਡਲ ਹੈ, 2 ਲੱਖ ਤੇ 45,000 ਟਰੈਕਟਰ ਦਾ ਰੇਟ ਹੈ। ਇਹ ਕਿੰਨਾ ਦੇਣਾ?
ਇਹ 225।
225 ਦਾ।
ਹਾਂ।
ਠੀਕ ਹੈ। ਤੇ ਅੱਗੇ DI ਹੈ। DI ਕਿਹੜਾ ਮਾਡਲ? ਸੰਧੂ ਸਾਹਿਬ, ਕੀ ਹਾਲ ਆ ਵੀਰੇ? ਸੋਨਾਲੀਕਾ 750 ਕਿਹੜਾ ਮਾਡਲ ਚਾਹੀਦਾ ਭਰਾ, ਦੱਸਿਓ ਕਰਾਂ, ਉਹੀ ਦਿਖਾ ਦਾਂਗੇ। ਹੁਣ ਤਾਂ ਅੱਜ ਤਾਂ ਮੀਂਹ ਪਿਆ ਵਾਧੂ ਅੱਜ ਤਾਂ, ਆਹ ਦੇਖੋ ਭਰਿਆ ਖੜਾ ਹੈਗਾ। ਤੁਹਾਡੇ ਏਰੀਆ 'ਚ ਪਿਆ? ਅੱਧਾ ਪੌਣਾ ਘੰਟਾ ਝੁੱਟੀ ਲਾ ਗਿਆ ਰੱਬ, ਇੰਦਰ ਦੇਵਤਾ ਮਿਹਰਬਾਨ ਹੋ ਗਿਆ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। DI 265, ਇਹ ਕਿਹੜਾ ਮਾਡਲ ਹੈ? 96 ਮਾਡਲ ਹੈ। ਇਹ ਕਿੰਨਾ ਦੇਣਾ?
1.10 ਦਾ।
1.10 ਦਾ, 1.10 ਦਾ ਟਰੈਕਟਰ ਮਿਲ ਜੂ। DI 265 96 model ਭਰਾਵੋ। ਟਾਇਰ ਟੂਰ ਵੀ ਚੰਗੇ ਆ, ਜੇ ਕਿਸੇ ਨੂੰ ਚਾਹੀਦਾ ਹੋਵੇ। ਅਗਲੇ ਟਾਇਰ ਤਾਂ ਪੂਰੇ ਵਧੀਆ ਪਏ ਆ, ਪਿਛਲੇ ਟਾਇਰ ਹੈਗੇ ਹੈਗੇ 60 65 ਪੈਸੇ। ਤੇਰਾ ਫੋਨ ਨੰਬਰ ਰਾਜੇ ਫੇਰ ਬੋਲ ਦੇ।
94638।
94638।
71032।
71032। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਜਿਹੜੇ ਮਗਰੋਂ ਟਰੈਕਟਰ ਦਿਖਾਏ ਆ, ਇਹ ਰਾਜੇ ਬਰਾੜ ਦੇ ਭਾਈ, ਇਹਨਾਂ ਨਾਲ ਤੁਸੀਂ ਸੰਪਰਕ ਕਰਕੇ ਟਰੈਕਟਰ ਨਾਲ, ਇਹਦੇ ਨਾਲ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਆਪਣੇ ਪੇਜ ਨੂੰ ਜਿਨ੍ਹਾਂ ਭਰਾਵਾਂ ਨੇ ਹਜੇ ਤੱਕ ਲਾਈਕ ਫੋਲੋ ਨਹੀਂ ਕੀਤਾ, ਲਾਈਕ ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਅਸੀਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।